ਉਹ ਤੁਹਾਡੀਆਂ ਕਦੇ ਵੀ ਘਾਟਾਂ ਨਹੀਂ ਪੂਰੀਆਂ ਕਰ ਸਕਦੀ। ਮੈਂ ਵੀ ਫੀਲ ਕਰਦੀ ਆ।
ਹਰ ਕੋਈ ਮਨੋਕਾਮਨਾ ਪੂਰਨ ਕਰੇ।
ਮਹਾਰਾਜ ਤੁਹਾਡੀ ਲੰਮੀ ਲੰਮੀ ਉਮਰਾਂ ਬਖਸ਼ੇ।
ਗਾਇਜ਼, ਗਰਲਸ ਆ ਗਈਆਂ। ਵਾਓ, ਕਿੰਨਾ ਸੋਹਣਾ ਸੂਟ ਪਾਇਆ।
ਹੈਪੀ ਐਨੀਵਰਸਰੀ।
Thank you, thank you so much.
ਹੈਪੀ ਐਨੀਵਰਸਰੀ aunty ਜੀ।
Thank you, thank you so much.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਜ ਬੜੇ ਸੋਹਣੇ ਸੋਹਣੇ ਸੂਟ ਪਾ ਕੇ ਆਈਆਂ ਹੈ।
ਹਾਂਜੀ ਮੈਮ, ਅੱਜ ਸਾਡੇ ਘਰ ਫੰਕਸ਼ਨ।
ਲੈ ਕੇ ਆਏ ਆ।
ਠੀਕ ਆ।
ਸਾਨੂੰ ਠੰਡ ਵੀ ਬਹੁਤ ਲੱਗੀ, ਫਿਰ ਅਸੀਂ ਨਾਲ ਸ਼ਾਲ ਵੀ ਲੈ ਲਏ।
ਸ਼ਾਲ ਵੀ ਲੈ ਆਈ।
ਅੱਜ ਬਾਹਰ ਠੰਡ ਆ ਨਾ?
ਹਾਂਜੀ।
ਹਵਾ ਵਗਦੀ ਪਈ।
ਮੈਮ, ਤੁਸੀਂ ਤਾਂ ਅੱਜ ਠੰਡ ਕਰਾਤੀ।
ਤੇ
ਤੁਹਾਡੇ ਵਿਆਹ ਵਾਲੇ ਦਿਨ ਤਾਂ ਠੰਡ ਹੋ ਗਈ।
ਮੈਨੂੰ ਆਹ ਸੂਟ ਦੇ ਦੇ ਰੈੱਡ ਰੈੱਡ।
ਹਾਂਜੀ, ਲੈ ਲਓ, ਲੈ ਲਓ।
ਵੇਖੋ।
ਬਹੁਤ ਸੋਹਣਾ ਲੱਗ ਰਿਹਾ। ਤੇਰਾ ਦੁਪੱਟਾ ਕਿੰਨਾ ਪਿਆਰਾ ਬਣਿਆ ਹੋਇਆ।
ਹਾਂਜੀ, ਅਸੀਂ ਆਖਿਆ ਅੱਜ ਅਸੀਂ ਬਰਾਤ ਚੜਨਾ ਨਾ, ਨਾਲੇ ਬ੍ਰਾਈਡਲ ਨੂੰ ਵੀ ਰੈਡੀ ਕਰਨਾ, ਮੇਨ ਵਿਆਹ ਸਾਡੇ ਭਰਾ ਦਾ।
ਸਹੀ ਗੱਲ ਹੈ ਜੀ।
ਹਾਂਜੀ।
ਅਸੀਂ ਫਿਰ ਆਪ ਪਹਿਲਾਂ ਹੀ ਰੈਡੀ ਹੋ ਕੇ ਆ ਗਏ ਕਿ
ਗਾਇਜ਼, ਇਹਨਾਂ ਦੀਆਂ ਰਿਸ਼ਤੇਦਾਰੀਆਂ ਨਹੀਂ ਤੁਹਾਨੂੰ ਸਮਝ ਚ ਆਉਣੀਆਂ, ਤੁਸੀਂ ਟਕੇ ਰਹਿ ਰਹਿਣ ਦੀਏ ਇਹਨਾਂ ਨੂੰ।
ਸਹੀ ਗੱਲ।
ਤੇ ਬਾਕੀ ਅੱਜ ਮੈਂ ਇਹਨਾਂ ਨੂੰ ਕਿਹਾ ਸੀ ਸੋਹਣੇ ਸੋਹਣੇ ਸੂਟ ਪਾ ਕੇ ਆਏ ਆ, ਤੇ ਕੁੜੀਆਂ ਬੜੇ ਸੋਹਣੇ ਸੋਹਣੇ ਸੂਟ ਪਾ ਕੇ ਆਈਆਂ। ਤੇ ਅਸੀਂ ਅੱਜ ਕਰਨੀ ਆ ਮੈਰਿਜ ਐਨੀਵਰਸਰੀ ਦੀ ਪਾਰਟੀ। ਸੋ ਕੱਲ ਜਿਹੜਾ ਅੱਜ ਵਲੌਗ ਪਾਇਆ ਹੈ, ਉਹ ਵਾਲਾ ਵਲੌਗ ਜਿਹੜਾ ਹੈ ਉਹ ਕੀ ਆ, ਅ ਉਹ ਪਰਸੋਂ ਵਾਲਾ ਹੈ, ਤੇ ਕੱਲ ਵਾਲਾ ਥੋੜਾ ਜਿਹਾ ਆਪਾਂ ਕਲਿੱਪਸ ਲਈਆਂ ਜਿਹਦੇ ਵਿੱਚ ਮੈਂ ਮਹਿੰਦੀ ਲਗਾਈ ਆ, ਉਹ ਆਪਾਂ ਐਨੀਵਰਸਰੀ ਵਾਲੇ ਵਲੌਗ 'ਚ ਹੀ ਐਡ ਕਰ ਦਾਂਗੇ ਕਲਿੱਪਸ ਵੀ ਅਸੀਂ ਪਹਿਲਾਂ ਤਿਆਰੀਆਂ ਕਿਵੇਂ ਕੀਤੀਆਂ, ਹਨਾ?
ਹਾਂਜੀ।
ਹਾਂਜੀ, ਤੇ ਬਾਕੀ ਮਿਲਦੇ ਆ ਆਪਾਂ ਫੇਰ ਤੁਹਾਨੂੰ। ਅਜੇ ਤੱਕ ਮੈਨੂੰ ਖੁਸ਼ ਨੇ ਨਹੀਂ ਐਨੀਵਰਸਰੀ ਵਿਸ਼ ਕੀਤੀ।
ਖੁਸ਼।
ਸਟੇਟਸ।
ਭਤੀਜੇ ਨੇ ਤਾਂ ਸਾਨੂੰ ਬੁਲਾਇਆ ਹੀ ਨਹੀਂ।
ਭਤੀਜਾ ਤਾਂ ਭੂਆ ਦੀ ਕਦਰ ਹੀ ਕਦਰ ਹੀ ਨਹੀਂ ਕਰਦਾ ਭੂਆ ਦੀ।
ਭੂਆ ਆਈਆਂ ਨੇ, ਤੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਈ, ਪੈਰੀ ਹੱਥ ਨਹੀਂ ਲਾਇਆ।
ਹਾਂ, ਰੁੱਸ ਜਾਓ ਤੁਸੀਂ।
ਅਸੀਂ
ਲੋਕਾਂ ਲੋਕਾਂ ਦੇ ਫੁੱਫੜ ਰੁੱਸਦੇ, ਤੁਸੀਂ ਤੁਹਾਡੇ ਫੁ- ਸਾਡੇ ਫੁੱਫੜ ਹੈ ਨਹੀਂ, ਭੂਆ ਹੀ ਰੁੱਸ। ਚੱਲ ਫੁੱਫੜ ਦੀ ਥਾਂ ਤੇ ਅਸੀਂ ਭੂਆ ਨੂੰ ਪੈਗ ਲਵਾ ਕੇ ਮਨਾ ਲਾਂਗੇ।
ਸਹੀ ਗੱਲ ਏ।
ਚਲੋ ਇਹ ਇਹ ਪੈਗ ਦੂਜੇ ਤਾਂ ਨਹੀਂ, ਚਲੋ ਕੋਕ ਵਾਲੇ ਪੈਗ ਲਵਾ ਦਾਂਗੇ।
ਸਹੀ ਗੱਲ ਏ।
ਚਲੋ ਬਈ, ਖੁਸ਼ ਤੂੰ ਨਹੀਂ ਵਿਸ਼ ਕਰਨਾ ਮੈਨੂੰ?
ਵਿਸ਼ ਕਰ ਦੋ।
ਅਹ, ਕਰਦੇ ਕਿਉਂ ਨਹੀਂ ਕਰਦੇ ਹੁੰਦੇ? ਇਹ ਵੀ ਤਾਂ ਘਰ ਦੀਆਂ ਹੀ ਆ।
ਨੰਬਰ ਤੇ ਕਰਦੇ ਹੁੰਦੇ ਹੀ।
ਉਹੀ ਤਾਂ ਗੱਲ ਆ। ਸਵੇਰ ਦੀ ਮੇਰੇ ਤੋਂ ਗੋਭੀ ਚਰਾ ਲਈ ਆ। ਮੇਰੀ ਐਨੀਵਰਸਰੀ ਤੇ ਮੈਂ ਹੀ ਪਾਰਟੀ ਕਰਨੀ ਆ। ਅੱਜ ਖੁਸ਼ ਨੂੰ ਚਾਹੀਦਾ ਸੀ ਸਾਰੇ ਘਰ ਦਾ ਕੰਮ ਕਰਨਾ ਨਾ।
ਸਹੀ ਗੱਲ ਏ।
ਪਰ ਇਹ ਸਬਰ ਰਜਾਈ ਨੱਪ ਲਈ ਇਹਨੇ। ਚਲੋ ਮਿਲਦੇ ਆ ਗਾਇਜ਼।
ਖੁਸ਼ੀ ਵਾਲੇ।
ਕੀ ਆਂਦੀ ਸੀ?
ਸਿਰ ਜਿੰਨਾ ਮਰਜ਼ੀ ਪੀੜ ਹੋ ਜਾਏ, ਜਿੰਨਾ ਮਰਜ਼ੀ ਜ਼ੁਕਾਮ ਜ਼ੋਰ ਪਾ ਲਏ, ਮੈਂ ਨੱਚਣਾ ਤਾਂ ਫਿਰ ਵੀ ਹੈ ਕਿਸੇ ਵੀ ਹਾਲ 'ਚ।
ਕਿਉਂ?
ਜੀ ਅੱਜ ਤੁਹਾਡੀ ਐਨੀਵਰਸਰੀ ਨਾ, ਫਿਰ ਅੱਜ ਆਪਾਂ ਪਾਰਟੀ ਕਰਨੀ ਏ।
ਇਹ ਦਿਨ ਸਾਲ ਬਾਅਦ ਆਉਂਦਾ ਹੈ।
ਸਹੀ ਗੱਲ ਹੈ।
ਮੇਰੇ ਲਈ ਤਾਂ ਇਹ ਫਸਟ ਡੇ ਹੀ ਆ।
ਵੇਖੀ ਇਹਦੀ ਆਵਾਜ਼ ਵੇਖੀ ਅਮਨ ਕੋਮਲ ਦੀ?
ਸਹੀ ਗੱਲ, ਕਿੰਨੀ ਬਦਲ ਗਈ।
ਹਾਂ, ਪਰ ਤੂੰ ਨਾ ਬਦਲੀ।
ਨਹੀਂ ਜੀ ਨਹੀਂ।
ਜੇ ਬਦਲੂਗੀ ਫਿਰ ਕੁੱਟ ਵੀ ਖਾਊਗੀ ਨਾ।
ਤੇ ਗਾਇਜ਼, ਚੱਲ ਰਹੀ ਹੈ ਸ਼ਾਪਿੰਗ ਅੱਜ ਦੀ। ਉਹ ਵੇਖੋ ਪਟਾਕੇ ਤੇ ਸਮੋਸੇ ਪਿੱਛੇ ਡਿੱਗੀ 'ਚ ਸਾਨੂੰ ਮਹਿਕਾਂ ਆ ਰਹੀਆਂ।
ਸਹੀ ਗੱਲ ਹੈ।
ਕੋਮਲ ਦਾ ਜੀ ਕਰ ਰਿਹਾ ਖਾਣ ਨੂੰ ਤੇ ਅਮਨ ਕਹਿੰਦੀ ਪਹਿਲਾਂ ਮੈਂ ਖਾਣੇ।
ਸਹੀ ਗੱਲ।
ਤੇ ਬਾਕੀ ਕੇਕ ਲੈਣ ਗਏ ਆ ਸਰਦਾਰ ਸਾਹਿਬ ਤੇ ਇੱਕ ਮੇਰਾ ਗਿਫਟ ਜਿਹੜਾ ਮੈਂ ਦੇਣਾ ਸਰਦਾਰ ਸਾਹਿਬ ਨੂੰ, ਉਹ ਲੈਣ ਗਿਆ ਏ ਜਗਸਿਰ। ਤੇ ਬਾਕੀ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਓਕੇ, ਅਸੀਂ ਤੁਹਾਨੂੰ ਆਪਣਾ ਫੇਸ ਤਾਂ ਨਹੀਂ ਦਿਖਾ ਰਹੇ ਕਿਉਂਕਿ ਅਸੀਂ ਅਸੀਂ ਤਿਆਰ ਨਹੀਂ ਹੋਏ, ਬਹੁਤ ਗੰਦੇ ਬਣੇ ਹੋਏ ਆ। ਅਸੀਂ ਜਲਦੀ ਜਲਦੀ ਚ ਆ ਗਏ ਸੀ। ਸੋ ਵਧੀਆ ਤਿਆਰ ਸ਼ਿਆਰ ਹੋ ਕੇ ਮਿਲਦੇ ਆ।
ਡੈਂਟਿੰਗ ਪੇਂਟਿੰਗ ਤੇ ਗੱਡੀਆਂ ਲੱਗ ਜਾਣੀਆਂ ਮੁੜ।
ਪਹੁੰਚ ਚੁੱਕੇ ਆ ਗਾਇਸ ਨਾਨਕੇ।
ਕਿਵੇਂ ਮੈਮ, ਹੋ ਗਏ ਤੁਸੀਂ ਰੈਡੀ?
ਹਾਂਜੀ।
ਓਕੇ ਜੀ, ਵਾਓ, ਬਹੁਤ ਸੋਹਣੇ ਲੱਗਦੇ ਪਏ ਹੋ।
ਜੀ ਬਹੁਤ
ਬਹੁਤ ਜ਼ਿਆਦਾ ਸੋਹਣੇ। ਨਹੀਂ ਜੀ, ਬਹੁਤ ਸੋਹਣੇ, ਸੌਰੀ।
ਹਾਂਜੀ।
ਇਹ ਹੀ ਬਣਾ ਲਾ।
ਤੁਸੀਂ ਕੀ ਕਹਿਣਾ ਚਾਹੋਗੇ ਸਾਡੀ ਐਨੀਵਰਸਰੀ ਬਾਰੇ?
ਪਏ ਉਹਦੇ ਨਾਲ।
ਕੋਮਲ।
ਹਾਂਜੀ।
ਬੋਲੋ।
Ma'am, very very happy marriage anniversary. ਅਸੀਂ ਬਹੁਤ ਖੁਸ਼ ਹਾਂ ਤੇ ਮਹਾਰਾਜ ਤੁਹਾਨੂੰ ਵੀ ਇਦਾਂ ਮਤਲਬ ਹਮੇਸ਼ਾ ਖੁਸ਼ ਰੱਖੇ, ਇਦਾਂ ਹੀ ਹੱਸਦੇ ਵਸਦੇ ਰਹੋ।
ਤੇ ਕੋਈ ਇਹੋ ਜਿਹਾ ਮਤਲਬ
ਬਲੇਸਿੰਗਸ ਨੇ ਤਾਂ ਸਾਡੀਆਂ ਤੁਹਾਡੇ ਨਾਲ।
ਕੋਈ ਗੱਲ ਕੋਈ ਵੀ, ਜਿਵੇਂ ਤੁਸੀਂ ਸਾਡੇ ਨਾਲ ਜਿਵੇਂ ਟਾਈਮ ਸਪੈਂਡ ਕਰਦੇ ਹੋ YouTube family ਨਾਲ ਸ਼ੇਅਰ।
ਹਾਂਜੀ, ਬਹੁਤ ਵਧੀਆ ਟਾਈਮ ਸਪੈਂਡ ਕਰਦੇ ਸੀ ਤੁਹਾਡੇ ਨਾਲ। ਵਲੋਗ ਲਓ ਹੁਣ ਮੈਂ।
ਹਾਂਜੀ ਅਮਨ, ਤੁਸੀਂ ਕੋਈ ਐਕਸਪੀਰੀਅੰਸ ਦੱਸਣਾ ਚਾਹੋ?
ਹਾਂਜੀ, ਫਸਟਲੀ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਵੱਲੋਂ ਬਹੁਤ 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 ਜ਼ਿਆਦਾ ਵਧਾਈਆਂ ਹੋਣ ਤੁਹਾਡੀ ਐਨੀਵਰਸਰੀ ਦੀਆਂ।
thank you. ਤੁਹਾਨੂੰ ਦੋਨਾਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਖੁਸ਼ੀ ਦੀ ਗੱਲ ਇਹ ਹੈ ਕਿ ਜਿੰਨੇ ਸਾਲ ਦੀ ਮੈਂ ਆ, ਉਹਨੇ ਸਾਲ ਦੀ ਤੁਹਾਡੀ ਵੀ ਮੈਰਿਜ ਨੂੰ ਉਹਨੇ ਸਾਲ ਹੋ ਚੁੱਕੇ ਨੇ, ਹਨਾ? ਇਹ ਚੀਜ਼ ਦੀ ਮੈਨੂੰ ਬਹੁਤ ਖੁਸ਼ੀ ਆ।
ਹਾਂਜੀ, ਤੇਰਾ ਹੈਪੀ ਬਰਥਡੇ ਮਨਾ ਲਈਏ।
ਨਹੀਂ ਜੀ, ਮੇਰੀ ਡੇਟ ਜਿਹੜੀ ਆ ਉਹ ਚੇਂਜ ਆ।
ਹਾਂਜੀ।
ਜੇ ਤੂੰ ਕਹਿੰਦੀ ਹੈ ਤੇ ਅਸੀਂ ਇਹ ਆਧਾਰ ਕਾਰਡ ਤੇ ਚੇਂਜ ਕਰਾ ਦਿੰਦੇ।
ਨਹੀਂ ਜੀ, ਨਹੀਂ ਨਹੀਂ, ਠੀਕ ਆ ਵੀ।
ਨਹੀਂ, ਫਿਰ ਪਾਰਟੀ ਇੱਕ ਨਹੀਂ ਨਾ, ਆਪਾਂ ਦੋ ਦੋ ਕਰਿਆ ਕਰਾਂਗੇ, ਹਨਾ?
ਸਹੀ ਗੱਲ ਆ ਵੀ। ਚਲੋ ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਹੱਸਦੇ ਵਸਦੇ ਰੱਖਣ, ਇਦਾਂ ਹੀ ਤੁਸੀਂ ਹਮੇਸ਼ਾ ਖੁਸ਼ ਰਹੋ। ਤੇ ਮੈਂ ਤੁਹਾਡੇ ਤੋਂ ਬਹੁਤ ਜ਼ਿਆਦਾ ਕੁਝ, ਮਤਲਬ ਜ਼ਿੰਦਗੀ ਦੇ ਬਹੁਤ ਵਧੀਆ ਵਧੀਆ ਐਕਸਪੀਰੀਅੰਸ ਤੁਹਾਡੇ ਤੋਂ ਲਏ ਆ। ਜਿੱਦਾਂ ਮਤਲਬ ਕਿ ਤੁਸੀਂ ਵੀ ਸਾਡੇ ਨਾਲ ਗੱਲ ਸ਼ੇਅਰ ਕਰਦੇ ਹੋ ਕਿ ਤੁਹਾਨੂੰ ਹਮੇਸ਼ਾ ਤੁਸੀਂ ਜਿੱਦਾਂ ਵੀ ਸਾਥ ਦਿੱਤਾ ਹੈ ਆਪਣੇ ਪਾਰਟਨਰ ਦਾ, ਹਨਾ, ਵੀ ਇਦਾਂ ਸਾਨੂੰ
ਤੁਸੀਂ ਵੀ ਮੇਰੇ ਹਰ ਦੁੱਖ ਸੁੱਖ 'ਚ ਖੜੀਆਂ ਰਹੀਆਂ ਤੇ ਆਪਾਂ ਬਹੁਤ ਦੁੱਖ ਸੁੱਖ ਸਾਂਝੇ ਕੀਤੇ ਹਨਾ, ਇੱਕ ਮਾਵਾਂ ਧੀਆਂ ਦੀ ਤਰ੍ਹਾਂ ਆਪਾਂ ਬਹੁਤ ਕੁਝ ਮਤਲਬ ਸਾਂਝਾ ਕੀਤਾ।
ਹਾਂਜੀ। ਸਹੀ ਗੱਲ ਆ।
ਜਿਹੜੇ ਗੁਣ ਮੈਨੂੰ ਇਧਰੋਂ ਮਿਲੇ ਆ ਮਾਤਾ ਵੱਲੋਂ ਉਹ
ਮੈਂ ਕਹਿੰਦੀ ਆ ਮੇਰੇ ਧੀ ਤੇ ਪੁੱਤ ਦਿਨ ਦੁੱਗ- ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ
ਤਰੱਕੀ ਕਰਨ। ਹਾਂਜੀ, ਤੇ ਉਹੀ ਮਤਲਬ ਜਿਵੇਂ ਮੰਮੀ ਸਾਨੂੰ ਦੱਸਦੇ ਰਹੇ ਹਨਾ ਹੁਣ ਤੱਕ, ਉਹੀ ਮੈਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦੀ ਨਹੀਂ
ਸਹੀ ਗੱਲ ਆ।
ਉਹੀ ਇੱਕ ਮਾਂ ਬਣ ਕੇ
ਕਿਉਂਕਿ ਹਾਂਜੀ, ਹੁਣ ਰਿਵਿਊ ਲੈਨੇ ਆਪਾਂ ਖੁਸ਼ ਦੇ।
ਸਹੀ ਗੱਲ ਆ।
ਖੁਸ਼ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਕਿਸ ਬਾਰੇ?
ਸਾਡੀ ਮੈਰਿਜ ਐਨੀਵਰਸਰੀ ਬਾਰੇ, ਸਾਡੇ ਬਾਰੇ, ਸਾਡੇ ਨਾਲ ਕਿਵੇਂ ਦੇ ਐਕਸਪੀਰੀਅੰਸ ਰਹੇ?
ਮੈਂ ਕੀ ਕਹਿਣਾ ਚਾਹੂੰਗਾ, ਸਾਨੂੰ ਤਾਂ ਛਿੱਤਰ ਹੀ ਪੈਂਦੇ।
ਤੁਸੀਂ ਛਿੱਤਰ ਵਾਲੇ ਕੰਮ ਨਾ ਕਰਿਆ ਕਰੋ। ਇਹਦੇ ਵੇਲਾ ਅਮਨ ਤੇ ਕੋਮਲ ਨੂੰ ਕਦੇ ਨਹੀਂ ਕੁਛ ਵੀ ਮੈਂ ਕਿਹਾ, ਕਿਉਂਕਿ ਉਹ ਹਮੇਸ਼ਾ ਮੇਰਾ ਕਹਿਣਾ ਮੰਨਦੀਆਂ।
ਉਹ ਜਵਾਕੜੀਆਂ ਨੇ, ਮੈਂ ਤਾਂ ਜਵਾਕ ਅਜੇ ਦੁੱਧ ਪੀਂਦਾ।
ਆਹੋ, ਨਿੱਪਲ ਨਿੱਪਲ ਕਿੱਥੇ ਤੇਰੀ ਅੱਜ ਘਰੇ ਭੁੱਲ ਆਇਆ?
ਹਾਂ, ਤੇ ਫਿਰ ਡੈਡੀ ਕੀ ਕਹਿਣਾ ਚਾਹੋਗੇ ਅੱਜ? ਉੱਨੀ ਸਾਲ ਪੂਰੇ ਹੋ ਗਏ ਅੱਜ।
ਉੱਨੀ ਸਾਲ ਦੀ ਸਜ਼ਾ ਹੋ ਗਈ ਕੋਈ।
ਇਹ ਉਮਰ ਕੈਦ ਆ, ਪੂਰੀ ਨਹੀਂ ਹੋਣੀ, ਇਹ ਨਹੀਂ ਪੂਰੀ ਹੋਣੀ।
ਵੀਹ ਸਾਲ ਹੁੰਦੀ ਉਮਰ ਕੈਦ, ਵੀਹ ਸਾਲ ਦੀ ਉਮਰ ਕੈਦ ਹੀ
ਇਹ ਸਮਝਦੇ ਵੀਹ ਸਾਲੀ ਹੋਈ ਆ, ਪਰ ਨਹੀਂ, ਇਹ ਉਮਰ ਕੈਦ ਦਾ।
ਇਹ ਹਵਾਰੇ ਨਾਲ ਵੀ ਕੰਮ ਟੱਪਿਆ ਪਿਆ ਹੈ।
ਇੱਕ ਸਾਲ ਰਹਿ ਗਿਆ ਫਿਰ ਕੋਈ ਨਹੀਂ। ਵੀਹ ਸਾਲ ਉਮਰ ਕੈਦ ਹੁੰਦੀ ਆ।
ਵੀਹ ਸਾਲ ਹੁੰਦੀ ਉਮਰ।
ਬਾਅਦ ਬੰਦਾ ਪੱਕੇ ਭਾਂਡੇ ਪੈ ਜਾਂਦਾ।
ਆ ਕੋ ਤਾਂ ਹੋਊਗਾ ਹੀ।
ਫਿਰ ਨਹੀਂ ਫਿਰ ਨਹੀਂ ਹੱਥੋਂ ਕਿ ਨਿਕਲ ਸਕਦਾ।
ਸਹੀ ਗੱਲ ਹੈ, ਚਲੋ।
ਇੱਕ ਸਾਲ ਰਹਿ ਗਿਆ ਫਿਰ ਕੱਢ ਦੇਵਾਂਗੇ।
ਤੇ ਅੱਜ ਭੂਆ ਫੁੱਫੜ ਦੇ ਵਿਆਹ ਤੇ ਆਇਆ ਹੋਇਆ ਹਰਵਿੰਦਰ।
ਆਹੋ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਆ ਵੇਖੋ।
ਅੱਜ ਮੈਨੂੰ ਤੋਰਨ ਆਇਆ, ਕਹਿੰਦਾ ਭੂਆ ਨੂੰ ਤੋਰ ਦੇਣਾ, ਫਾਈਨਲੀ ਰੋਜ਼ ਰੋਜ਼ ਆ ਜਾਂਦੀ ਆ।
ਹੂੰ ਕੀ ਵੇਦਾ ਹੀ ਬੰਦ ਕਰਕੇ ਚਲਾ ਵੀਡੀਓ ਦੁਬਾਰਾ। ਧਿਆਨ ਰੱਖੀ ਹੁਣ, ਉਸੇ ਵੇਲੇ ਘੁਮਾ ਦੀ, ਉਸੇ ਲੈਟ ਤੇ ਉਸੇ ਵੇਲੇ ਘੁਮਾ ਦੀ ਬਸ।
ਕੈਮ ਤੇਰੇ ਵਾਲੇ ਬੰਨੇ ਘੁਮਾਉਣਾ।
ਉਹ ਇੱਧਰ ਮੇਰੇ ਵਾਲੇ ਬੰਨੇ ਮੈਨੂੰ ਨਵਾਉਣੇ ਗਾਂ।
ਨਹੀਂ ਆ ਗੋਲਾ ਆ।
ਆਹੋ, ਮੈਂ ਜਿੱਧਰ ਮਰਜ਼ੀ ਘੁਮਾ ਦੀ, ਜਿੱਧਰ ਸੂਤਰ ਆ ਗਿਆ। ਮੰਮੀ ਵਾਲ, ਮੰਮੀ ਵਾਲ। ਆਜੋ
ਆਜੋ ਆਇਓ ਵੇ।
ਆਜੋ।
ਹੈਲੋ, ਉਹ ਚੱਲ ਰਹਿਣ ਦੇ ਫਿਰ, ਚਲੇਗਾ ਕੁਲਵਿੰਦਰ।
ਕਿੱਥੇ
ਲਿਆਓ ਕੇਕ ਹੁਣ।
ਹੈਗੀ ਉਮੀਦ ਵੀ ਮਿਲੂਗਾ ਗਿਫਟ?
ਪਹਿਲਾਂ ਪਹਿਲਾਂ ਵੇਂਦੇ ਰਹੇ ਨਾ, ਮੈਨੂੰ ਕਹਿੰਦੇ ਨੇ ਮੋਟਰ ਲੈ ਲਈਏ, ਮੈਂ ਕਿਹਾ ਨਹੀਂ ਨਹੀਂ ਆਪਾਂ ਨਹੀਂ ਲੈਣੀ, ਪਰ ਹੁਣ ਤਾਂ ਮੇਰੇ ਕੋਲ ਆ ਵੀ ਨਹੀਂ ਆਈਡੀਆ ਸੀਗਾ। ਆਹ ਵਾਲਾ ਦੂਸਰੇ ਐਂਗਲ ਚ ਲੈ ਲਓ। ਆਪਣਾ ਵਨ ਕੇ ਦਾ ਜੇ।
ਕੱਟ ਵੀ।
ਸੈਲੀਬ੍ਰੇਸ਼ਨ।
ਉਹ ਇੱਕ ਵਾਰ ਉਹ ਕੱਟ ਦਿਓ।
ਮਾਰਾ ਬੰਦਾ।
ਪਾਸੇ ਪਾਸੇ ਪਾਸੇ।
ਚਲੋ ਜੀ। ਚਲਾਓ, ਫੋਟੋ ਫੋਟੋ ਕਰਨੀ ਹੈ।
ਐ ਰੱਖ ਲਓ, ਐ ਰੱਖ ਲਓ।
ਇਹ ਗਿਫਟ ਆ ਮੰਮੀ ਦਾ, ਮੰਮੀ ਨੇ ਦਿੱਤਾ ਡੈਡੀ ਨੂੰ।
ਇਹ ਮੇਰੇ ਵੱਲੋਂ ਗਿਫਟ ਬਲਜੀਤ ਸਿੰਘ ਨੂੰ।
ਖੋਲੋ ਹੁਣ। ਮੋੜੇ।
ਹੀਟਰ।
ਮੈਂ ਇਹਨਾਂ ਨੂੰ ਕਹਿੰਦੀ ਸੀ, ਮੈਂ ਕਿਹਾ ਤਾਂ ਮੈਂ ਕਹਿੰਦੀ ਸੀ ਉੱਥੇ ਰੱਖ ਲਈਏ।
ਹੂੰ, ਬੜੀ ਵਧੀਆ ਬਣੀ।
ਉਹ ਨਹੀਂ ਨਹੀਂ ਤਾਈ, ਇਹ ਨਹੀਂ ਲੈਣੇ ਅਸੀਂ। ਨਾ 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 ਨਾ। ਉਹ ਬਾਤ ਦੇ ਦੇ ਤੁਸੀਂ।
ਨਹੀਂ ਨਹੀਂ, ਅੱਡੋ ਅੱਡ, ਅੱਡੋ ਅੱਡ ਨਹੀਂ।
ਨਾ ਨਾ ਨਾ, ਅਸੀਂ ਤਾਂ ਵੈਸੇ ਰੌਣਕ ਮੇਲਾ ਕੀਤਾ।
ਪਿਆ ਦਾ ਰੌਲਾ ਪੈ ਗਿਆ।
ਵੀਡੀਓ ਖਾ ਮੈਨੂੰ ਪਤਾ ਨਹੀਂ ਲੱਗਣ ਡਿਆ ਕੌਣ ਕੌਣ ਕੀ ਦੇ ਗਿਆ।
ਪਰ ਮੈਂ ਤੇ
ਸਹੀ ਗੱਲ ਹੈ। ਉਹ ਇਹ ਧੱਕੇ ਨਾ ਦੇਣ ਦਾ ਤਾਂ ਨਹੀਂ ਫੜਨਾ, ਮੈਨੂੰ ਦੋ, ਮੈਂ ਕਿਸੇ ਨੂੰ ਨਾ ਨਹੀਂ ਕਰਨੀ। ਮੱਥਾ ਟੇਕੀਓ, ਟੇਕੀਓ ਮੱਥਾ।
ਹਾਂ, ਵਧੀਆ ਇਹ ਖਾਈ ਨੂੰ।
ਨਹੀਂ।
ਖਾਈ ਨਹੀਂ।
ਟੇਕੋ ਟੇਕੋ ਮੱਥਾ। ਵਾਹ ਵਾਹ, ਇਹ ਨਾ ਲਿਆਓ, ਇਹ ਮੇਰੇ ਹੁਣ, ਇਹ ਮੇਰੇ ਆ ਲੈ, ਆ ਰਹਿ ਗਏ।
ਵਧੀਆ ਬਣ ਗਈ।
ਤੂੰ ਕਹਿੰਦੇ ਇੱਧਰ ਕੇਕ ਖਾ ਲੈ।
ਗਾਇਸ, ਭੁੱਖੀਆਂ ਕੇਕ ਖਾਣਾ ਹੀ ਆ, ਇੱਧਰ ਵੇਖੋ। ਤੂੰ ਵੀ ਖਾ ਲੈ, ਤੇਰਾ ਮੂੰਹ ਵੱਡਿਆ। ਨਹੀਂ ਜੀ ਨਹੀਂ।
ਕਰਾਂ ਸਟਾਰਟ?
ਕਰਦੇ ਤੂੰ ਨਹੀਂ।
ਬਲਜੀਤ ਚਰਨਜੀਤ, ਤੁਹਾਨੂੰ ਮੈਰਿਜ ਐਨੀਵਰਸਰੀ ਦੀਆਂ ਬਾਹਲੀਆਂ ਬਾਹਲੀਆਂ ਵਧਾਈਆਂ। ਮਹਾਰਾਜ ਤੁਹਾਡੀ ਲੰਮੀ ਲੰਮੀ ਉਮਰ ਬਖਸ਼ੇ। ਪਰਮਾਤਮਾ ਹਰ ਇੱਕ ਨੂੰ ਇਹੋ ਜਿਹਾ ਜਵਾਈ ਦੇਵੇ ਜਿਹੜਾ ਮੇਰੇ ਹਰ ਸਾਥ ਮੇਰੇ ਨਾਲ ਖੜਦਾ, ਹਰ ਦੁੱਖ ਸੁੱਖ 'ਚ ਮੇਰੇ ਨਾਲ ਖੜਦਾ। ਮੇਰਾ ਇਹ ਜਵਾਈ ਨਹੀਂ, ਮੇਰਾ ਪੁੱਤ ਹੈ। ਹੈਂ। ਮਹਾਰਾਜ ਤੁਹਾਡੀ ਲੰਮੀ ਲੰਮੀ ਉਮਰਾਂ ਬਖਸ਼ੇ। ਪਰਮਾਤਮਾ ਇਹੋ ਜਿਹਾ ਜਵਾਈ ਹਰ ਇੱਕ ਨੂੰ ਦੇਵੇ। ਖੁਸ਼ੀ ਵਿੱਚ ਪਾਰਟੀ ਇੱਥੇ ਰੱਖੀ ਹੈ। ਕਿਉਂ ਮਾਲਕ ਤੁਹਾਨੂੰ ਹਰ ਖੁਸ਼ੀਆਂ ਦੇਵੇ ਪਰਮਾਤਮਾ, ਇਸੇ ਕਰਕੇ ਵੀ ਕਿ- ਕਿਉਂਕਿ ਵੀ ਯਾਦ ਰਹੇਗੀ।
ਸਤਿ ਸ਼੍ਰੀ ਅਕਾਲ ਚਰਨਜੀਤ, ਸਤਿ ਸ਼੍ਰੀ ਅਕਾਲ ਭਾਜੀ। ਤੁਹਾਨੂੰ ਤੁਹਾਡੀ ਐਨੀਵਰਸਰੀ ਦੀਆਂ ਬਹੁਤ ਬਹੁਤ ਵਧਾਈਆਂ। ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਤੇਰੇ ਵਰਗੀ ਭੈਣ ਤੇ ਅਹ, ਭਾਜੀ ਵਰਗਾ ਜੀਜਾ ਮਿਲਿਆ ਤੇ ਪਰਮਾਤਮਾ ਤੁਹਾਨੂੰ ਹਰ ਇੱਕ ਖੁਸ਼ੀਆਂ ਦੇਵੇ ਤੇ ਤੁਹਾਡੀ ਹਰ ਕੋਈ ਮਨੋਕਾਮਨਾ ਪੂਰੀ ਕਰੇ।
ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਮੇਰੀ YouTube family? ਤੇ ਸਭ ਤੋਂ ਪਹਿਲਾਂ ਹੈਪੀ ਮੈਰਿਜ ਐਨੀਵਰਸਰੀ ਸਰਦਾਰ ਜੀ। ਤੇ ਕੁਝ ਕੁ ਵਰਡ ਤੁਹਾਡੇ ਲਈ ਅੱਜ ਬੋਲਣਾ ਚਾਹੁੰਦੀ ਸੀ। ਵੈਸੇ ਤਾਂ ਤੁਹਾਡੇ ਸਾਹਮਣੇ ਸਾਰੇ ਵਰਡ ਮੇਰੇ ਫਿੱਕੇ ਆ, ਪਰ ਮੈਂ ਜਿਹੜੀਆਂ ਗੱਲਾਂ ਕਦੇ ਵੀ ਤੁਹਾਨੂੰ ਸਾਹਮਣੇ ਨਹੀਂ ਕਹਿ ਸਕੀ, ਅੱਜ ਮੈਂ ਕਹਿਣਾ ਚਾਹੁੰਦੀ ਆ। ਮੇਰੇ ਅਹ, ਮੈਂ ਅੱਜ ਇਹੀ ਤੁਹਾਨੂੰ ਇੱਕ ਐਨੀਵਰਸਰੀ ਦਾ ਗਿਫਟ ਸਮਝਦੀ ਆ ਦੇਣਾ। ਤੇ ਉੱਨੀ ਸਾਲ, ਉੱਨੀ ਸਾਲ ਕਿਵੇਂ ਹੋ ਗਏ, ਕਿਵੇਂ ਲੰਘ ਗਏ। ਸਾਡੇ ਵਿਆਹ ਨੂੰ ਉੱਨੀ ਸਾਲ ਹੋ ਗਏ ਆ ਤੇ ਕਿਵੇਂ ਲੰਘ ਗਏ ਸਾਨੂੰ ਨਹੀਂ ਪਤਾ ਲੱਗਾ। ਹੱਸਦਿਆਂ ਖੇਡਦਿਆਂ ਕਿਤੇ ਲੜ ਪਏ, ਕਿਤੇ ਮੰਨ ਪਏ, ਕਿਤੇ ਰੁੱਸ ਗਏ, ਕਿਤੇ ਮੰਨ ਪਏ। ਸੋ ਬਹੁਤ ਸੋਹਣਾ ਸਮਾਂ ਬੀਤਿਆ। ਵਾਹਿਗੁਰੂ ਨੇ ਸਾਨੂੰ ਦੋ ਬੱਚਿਆਂ ਨਾਲ ਨਿਵਾਜ਼ਿਆ, ਸ਼ੁਕਰ ਕਰਦੀ ਹਾਂ ਵਾਹਿਗੁਰੂ ਦਾ। ਪਰ ਕੁਝ ਕੁ ਘਾਟਾਂ ਜਿਹੜੀਆਂ ਸਾਡੀ ਜ਼ਿੰਦਗੀ 'ਚ ਆਈਆਂ, ਜਿਵੇਂ ਕਿ ਮੈਂ ਉਹ ਤੁਹਾਡੀਆਂ ਕਦੇ ਵੀ ਘਾਟਾਂ ਨਹੀਂ ਪੂਰੀਆਂ ਕਰ ਸਕਦੀ, ਮੈਂ ਵੀ ਫੀਲ ਕਰਦੀ ਹਾਂ। ਜਿਵੇਂ ਕਿ ਮੰਮੀ ਪਾਪਾ ਤੇ ਆਪਣੀ ਸਿਸਟਰ ਹਰਜੀਤ, ਜਿਨ੍ਹਾਂ ਨੂੰ ਮੈਂ ਹਮੇਸ਼ਾ ਮਿਸ ਕਰਦੀ ਹਾਂ ਆਪਦੇ ਖੁਸ਼ੀ ਦੇ ਮੌਕਿਆਂ ਤੇ, ਔਰ ਕਦੇ ਮੈਂ ਕਹਿ ਨਹੀਂ ਪਾਉਂਦੀ ਕੋਈ ਦਿਨ ਤਿਉਹਾਰ ਜਿਵੇਂ ਮੈਨੂੰ ਨਹੀਂ ਚੰਗਾ ਲੱਗਦਾ। ਪਰ ਚਲੋ ਫਿਰ ਵੀ ਅਸੀਂ ਤੁਹਾਡੇ ਆਸਰੇ ਤੇ ਤੁਸੀਂ ਸਾਡੇ ਆਸਰੇ, ਆਪਾਂ ਬਹੁਤ ਵਧੀਆ ਦਿਨ ਲੰਘਦੇ ਆ ਤੇ ਵਾਹਿਗੁਰੂ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਹੈ। ਤੇ ਪਰ ਜਿਹੜੀਆਂ ਕਮੀਆਂ ਹੁੰਦੀਆਂ ਪਰਿਵਾਰ ਦੀਆਂ, ਉਹ ਕੋਈ ਵੀ ਨਹੀਂ ਪੂਰੀ ਕਰ ਸਕਦਾ। ਜਿਵੇਂ ਰਿਸ਼ਤੇਦਾਰ, ਭੈਣ ਭਰਾ ਸਾਰੇ ਵਾਧੂ ਸਪੋਰਟ ਕਰਦੇ ਆ, ਪਰ ਕੁਝ ਕੁ ਚੀਜ਼ਾਂ ਉਹ ਕੁਦਰਤ ਦੇ ਵੱਸ ਹੁੰਦੀਆਂ, ਆਪਣੇ ਵੱਸ ਨਹੀਂ ਹੁੰਦੀਆਂ।
ਬਾਕੀ ਜ਼ਿਆਦਾ Emotional ਨਾ ਹੁੰਦੇ ਹੋਏ ਮੈਂ ਤੁਹਾਡੇ ਬਾਰੇ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਕਮਲੀ ਰਮਲੀ ਨੂੰ ਇੰਨੇ ਪਿਆਰ ਨਾਲ ਰੱਖਿਆ। ਜਦੋਂ ਮੈਂ ਬਿਮਾਰ ਹੁੰਦੀ ਹਾਂ, ਮੇਰੀ ਤੁਸੀਂ ਇੰਨੀ ਕੇਅਰ ਕਰਦੇ ਹੋ। ਮੈਂ ਤੁਹਾਡਾ ਵਰਡਸ ਦੇ ਵਿੱਚ ਨਹੀਂ thank you ਕਰਦੀ। ਮੈਂ ਲੜਦੀ ਵੀ ਬਹੁਤ ਹਾਂ ਤੁਹਾਡੇ ਨਾਲ, ਤੇ ਫਿਰ ਵੀ ਤੁਸੀਂ ਮੈਨੂੰ ਮਤਲਬ ਕਦੇ ਵੀ ਸ਼ਿਕਵਾ ਨਹੀਂ ਕੀਤਾ, ਸ਼ਿਕਾਇਤ ਨਹੀਂ ਕੀਤੀ। ਫਿਰ ਵੀ ਤੁਸੀਂ ਮੈਨੂੰ ਪਿਆਰ ਨਾਲ ਹੀ ਰੱਖਦੇ ਜੇ ਇੱਕ ਬੱਚਿਆਂ ਦੀ ਤਰ੍ਹਾਂ। ਤੇ ਮੇਰੀ ਵੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਕਦੇ ਮੰਮੀ ਤੇ ਦੀਦੀ ਦੀ ਕਮੀ ਤੁਹਾਨੂੰ ਨਾ ਮਹਿਸੂਸ ਹੋਣ ਦੇਵਾਂ, ਤੇ ਮੈਂ ਮੰਮੀਆਂ ਵਾਲੇ ਦਾਬੇ ਵੀ ਮਾਰਦੀ ਹਾਂ, ਤੇ ਬਾਕੀ ਮੈਂ ਹਰੇਕ ਤਰ੍ਹਾਂ ਨਾਲ ਤੁਹਾਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਹਾਂ ਕਿ ਤੁਹਾਨੂੰ ਆਰੇ ਲਾਈ ਰੱਖਾਂ ਕਦੇ ਕਿਸੇ ਤਰੀਕੇ ਨਾਲ। ਬਾਕੀ ਤੁਸੀਂ ਮੇਰੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਮਾਇਨੇ ਰੱਖਦੇ ਹੋ। ਤੁਸੀਂ ਹਰ ਤਰੀਕੇ ਨਾਲ ਮੇਰੇ ਮਤਲਬ ਦੁੱਖ ਸੁੱਖ ਦੇ ਵਿੱਚ ਤੁਸੀਂ ਹਰ ਤਰੀਕੇ ਨਾਲ ਖੜੇ ਹੋ, ਹਮੇਸ਼ਾ ਖੜੇ ਰਹਿੰਦੇ ਹੋ, ਕਦੇ ਵੀ ਮੇਰੇ ਤੋਂ ਦੂਰ ਨਹੀਂ ਹੋਏ। ਭਾਵੇਂ ਮੈਂ ਤੁਹਾਡੇ ਨਾਲ ਰੁੱਸ ਕੇ ਆਪਣੇ ਭਰਾ ਨੂੰ ਸ਼ਿਕਾਇਤਾਂ ਲਾ ਹੀ ਦਿੰਦੀ ਕਈ ਵਾਰੀ, ਪਰ ਫਿਰ ਵੀ ਭਰਾ ਅੱਗੋਂ ਹੱਸ ਕੇ ਟਾਲ ਦਿੰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਇਹ ਸਿਰਫ ਗੁੱਸੇ ਵਿੱਚ ਹੀ ਕਹਿ ਰਹੀ ਹੈ, ਵੈਸੇ ਪਿਆਰ ਸਭ ਤੋਂ ਜ਼ਿਆਦਾ ਮੈਂ ਤੁਹਾਨੂੰ ਹੀ ਕਰਦੀ ਹਾਂ। ਮੇਰੀ ਵੀ ਜ਼ਿੰਦਗੀ ਵਿੱਚ ਮੇਰੇ ਭਰਾ ਤੋਂ ਬਾਅਦ ਇੱਕ ਤੁਸੀਂ ਇਹੋ ਜਿਹੇ ਇਨਸਾਨ ਆਏ ਕਿ ਮੈਨੂੰ ਜਿੰਨਾ ਪਿਆਰ ਮੇਰੇ ਪੇਕੇ ਪਰਿਵਾਰ ਤੋਂ ਮਿਲਿਆ, ਜਿੰਨਾ ਪਰਿਵਾਰ ਮੇਰੇ ਪੇਕੇ ਪਰਿਵਾਰ ਨੇ, ਮੇਰੇ ਭਰਾ ਨੇ ਮੇਰੀਆਂ ਹਰ ਇੱਕ ਡਿਮਾਂਡ ਮੇਰੀ ਪੂਰੀ ਕੀਤੀ, ਉਸੇ ਤਰ੍ਹਾਂ ਤੁਸੀਂ ਵੀ ਮੇਰੀ ਹਰ ਇੱਕ ਡਿਮਾਂਡ ਪੂਰੀ ਕੀਤੀ ਤੇ ਮੇਰੀਆਂ ਜਾਇਜ਼ ਨਜਾਇਜ਼ ਗੱਲਾਂ ਨੂੰ ਝੱਲਦੇ ਹੋਏ ਇਹ ਉੱਨੀ ਸਾਲ ਦਾ ਸਫ਼ਰ ਕੱਟਿਆ। ਤੇ ਬਾਕੀ ਮੈਂ ਸ਼ੁਕਰਗੁਜ਼ਾਰ ਵਾਹਿਗੁਰੂ ਦਾ ਕਰਦੀ ਹਾਂ ਕਿ ਤੁਸੀਂ ਮੇਰੇ ਹਿੱਸੇ ਆਏ। ਬਾਕੀ ਹੋਰ ਕੀ ਕਵਾਂ, ਮੇਰੇ ਲਈ ਤਾਂ ਅੱਜ ਤੁਹਾਡੇ ਸਾਹਮਣੇ ਵਰਡਸ ਫਿੱਕੇ ਪੈ ਰਹੇ ਆ ਕਿ ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ ਤੇ ਹਮੇਸ਼ਾ ਦੁੱਖ ਸੁੱਖ 'ਚ ਖੜੇ ਰਹੇ, ਚਾਹੇ ਉਹ ਗੱਲ ਪੇਕੇ ਪਰਿਵਾਰ ਦੀ ਹੋਵੇ ਤੇ ਚਾਹੇ ਉਹ ਸਹੁਰੇ ਪਰਿਵਾਰ ਦੀ ਹੋਵੇ। ਤੇ ਜਦੋਂ ਵੀ ਮੇਰੇ ਪੇਕਿਆਂ 'ਚ ਵੀ ਦੁੱਖ ਸੁੱਖ ਆਇਆ, ਤੁਸੀਂ ਕਦੇ ਜਵਾਈ ਬਣ ਕੇ ਨਹੀਂ ਖੜੇ, ਤੁਸੀਂ ਮੰਮੀ ਨਾਲ ਪੁੱਤ ਬਣ ਕੇ ਖੜੇ, ਤੇ ਜਿਹੜੇ ਮੇਰੇ ਮੰਮੀ ਵਾਸਤੇ ਵੀ ਇੱਕ ਫਖਰ ਦੀ ਗੱਲ ਆ। ਤੇ ਮੈਂ YouTube family ਨੂੰ ਵੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਐਵੇਂ ਕਰਿਆ ਕਰੋ। ਮੈਂ ਵੀ ਕੋਸ਼ਿਸ਼ ਕਰਦੀ ਹਾਂ ਕਿ ਮੈਂ ਆਪਣੇ ਸਹੁਰੇ ਪਰਿਵਾਰ ਨਾਲ ਵੀ ਵਧੀਆ ਉਹਨਾਂ ਦੀ ਧੀ ਬਣ ਕੇ ਰਵਾਂ, ਤੇ ਕੋਸ਼ਿਸ਼ ਕਰਦੀ ਹਾਂ ਵੀ ਜਦੋਂ ਵੀ ਮੇਰੇ ਕੋਲ ਕੋਈ ਆਉਂਦਾ ਹੈ ਤਾਂ ਮੈਂ ਉਹਨਾਂ ਦੇ ਇੱਜ਼ਤ ਮਾਣ ਕਰਾਂ, ਤੇ ਜਦੋਂ ਵੀ ਮੈਂ ਕੋਈ ਉਹਨਾਂ ਦੇ ਦੁੱਖ ਸੁੱਖ 'ਚ ਖੜ ਸਕਾਂ, ਜਿੰਨੇ ਕੁ ਜੋਗੀ ਹੈਗੀ ਆ ਕੋਸ਼ਿਸ਼ ਕਰਦੀ ਮੈਂ ਖੜਦੀ ਹਾਂ। ਤੇ ਬਾਕੀ ਮੈਨੂੰ ਬਹੁਤ ਪਿਆਰ ਮਿਲਿਆ, ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਸਾਰਿਆਂ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ, ਅੱਜ ਵਿਸ਼ੇਸ ਵੀ ਬਹੁਤ ਭਰ ਭਰ ਕੇ ਆ ਰਹੀਆਂ ਤੇ ਸਾਰੇ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਤੇ ਸਪੈਸ਼ਲੀ ਮੈਂ ਗੋਡ ਦਾ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਤੁਹਾਨੂੰ ਤੁਹਾਡੇ ਰੂਪ ਵਿੱਚ ਨਿਵਾਜਿਆ, ਮੇਰੇ ਲਈ ਇੱਕ ਬੈਸਟ ਗਿਫਟ, ਔਰ ਮੇਰੇ ਬੱਚੇ ਮੇਰੇ ਲਈ ਬੈਸਟ ਗਿਫਟ। ਜਿਹੜਾ ਕਿ ਮੈਂ ਇਹ ਤਾਂ ਨਹੀਂ ਕਹੂੰਗੀ ਕਿ ਮੈਨੂੰ ਕੋਈ ਸੱਤਾਂ ਜਨਮਾਂ ਦਾ ਜਨਮ ਤਾਂ ਕਿਹਨੇ ਵੇਖਿਆ ਕਿ ਸੱਤ ਜਨਮ ਤੁਹਾਡਾ ਪਿਆਰ ਮਿਲੇ ਜਾਂ ਕਿਵੇਂ, ਪਰ ਤੁਸੀਂ ਸੱਤਾਂ ਜਨਮਾਂ ਦਾ ਪਿਆਰ, ਇੱਜ਼ਤ, ਮਾਣ ਮੈਨੂੰ ਇਸੇ ਜਨਮ 'ਚ ਹੀ ਦੇਤਾ। ਉਸ ਲਈ ਮੈਂ ਤੁਹਾਡਾ ਧੰਨਵਾਦ ਨਹੀਂ ਕਰਨਾ ਚਾਹੂੰਗੀ, ਕਿਉਂਕਿ ਉਹ ਮੈਂ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ। ਤੁਹਾਡੇ ਪਿਆਰ ਨੂੰ ਫਿੱਕਾ ਨਹੀਂ ਪਾਉਣਾ ਚਾਹੁੰਦੀ ਮੈਂ ਧੰਨਵਾਦ ਕਰਕੇ। ਬਾਕੀ ਮੈਂ ਹੀ ਤੁਹਾਡਾ ਲਹੂ ਪੀਣਾ ਹੈ, ਤੁਹਾਡਾ ਮੈਂ ਹੀ ਲਹੂ ਪੀਂਦੀ ਰਵਾਂ ਇਸੇ ਤਰ੍ਹਾਂ ਹੀ। ਤੇ ਬਾਕੀ ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਕਦੇ ਵੀ ਕਿਹਾ ਨਹੀਂ, ਪਰ ਮੈਂ ਮਹਿਸੂਸ ਕਰਦੀ ਹਮੇਸ਼ਾ ਤੁਸੀਂ ਕਿ ਸਾਡੀ ਬਹੁਤ ਕੇਅਰ ਕਰਦੇ ਹੋ, ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਤੇ ਅਸੀਂ ਵੀ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ। ਤੁਹਾਡੇ ਤੋਂ ਬਿਨਾਂ ਅਸੀਂ ਸਾਡਾ ਕੋਈ ਵਜੂਦ ਨਹੀਂ ਆ, ਨਾ ਮੇਰਾ ਨਾ ਮੇਰੇ ਬੱਚਿਆਂ ਦਾ। ਤੇ ਵਾਹਿਗੁਰੂ ਕਰੇ ਤੁਹਾਡਾ ਪਿਆਰ ਤੇ ਤੁਹਾਡਾ ਸਾਥ ਇਸੇ ਤਰ੍ਹਾਂ ਹੀ ਬਣਿਆ ਰਵੇ। ਬਸ ਇੰਨਾ ਹੀ ਕਹੂੰਗੀ, ਇਸ ਤੋਂ ਇਲਾਵਾ ਹੋਰ ਕੋਈ ਜ਼ਿਆਦਾ ਨਹੀਂ। ਮੈਂ ਜ਼ਿਆਦਾ ਇਮੋਸ਼ਨਲ, ਥੋੜ੍ਹਾ ਜਿਹਾ ਇਮੋਸ਼ਨਲ ਹੋ ਜਾਂਦੀ ਹਾਂ ਬਾਕੀ। ਤੇ thank you so ਮੱਚ ਪਰਮਾਤਮਾ ਦਾ, thank you so ਮੱਚ ਮੇਰੀ ਮਾਂ ਦਾ, ਤੇ thank you so ਮੱਚ ਮੇਰੀ ਸਾਸੂ ਮਾਂ ਦਾ, ਜਿਨੇ ਇੰਨੇ ਵਧੀਆ ਮੇਰੇ ਲਈ ਪਤੀ ਨੂੰ ਜਨਮ ਦੇ ਕੇ ਮੈਨੂੰ ਨਵਾਜਿਆ। ਬਾਕੀ ਅੱਜ ਉਹ ਸਾਡੇ ਵਿੱਚ ਨਹੀਂ ਹਨ, ਪਰ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਨਾਲ ਹੀ ਆ ਤੇ ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਅਸੀਂ ਇਹ ਜ਼ਿੰਦਗੀ ਦੇ ਜਿਹੜੇ ਔਖੇ ਸੌਖੇ ਪੜਾਅ ਏ, ਉਹਨਾਂ ਦੇ ਦੱਸੀਆਂ ਹੋਈਆਂ ਗੱਲਾਂ ਦੇ ਹਿਸਾਬ ਨਾਲ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਚੱਲ ਰਹੇ ਹਾਂ। Thank you so much, thank you so much ਸਾਰਿਆਂ ਦਾ ਇੰਨੀਆਂ ਢੇਰ ਸਾਰੀਆਂ ਬਲੈਸਿੰਗ ਦੇਣ ਲਈ।
ਪੰਜਾਬੀ ਵਾਲੇ ਚੁੱਪ ਕਰ ਤੇ ਆਏ ਤੇ।
ਮੁੰਡਿਆਂ ਨੂੰ ਹੋਰ ਦੇ ਦਿਓ ਤੇ ਮੁੰਡੇ ਨੂੰ ਬਾਕੀ ਸਭ ਖਾ
ਵਧੀਆ।
ਥੋੜਾ ਜਿਹਾ ਇਮੋਸ਼ਨਲ ਹੋ ਗਏ ਨਾ, ਥੋੜਾ ਜਿਹਾ ਇਮੋਸ਼ਨਲ ਹੋਏ,
ਕੇਕ ਖਾ ਲਓ ਪੁੱਤ, ਨਾਲ ਮੈਂ ਚਾਹ ਪੀ।
ਹੈਂ?
ਵੈਸੇ ਇਮੋਸ਼ਨਲ ਨਹੀਂ ਹੁੰਦੇ ਹੁੰਦੇ ਨਾ।
ਕੀ ਕੀ ਚਾਹਣਾ ਤੂੰ?
ਹੂੰ, ਵਧੀਆ ਵਧੀਆ, ਬਹੁਤ ਵਧੀਆ।
ਨਾ ਭਰਾਵਾ, ਇਹ ਨਹੀਂ ਹਾਰ ਪਾਉਣੇ।
ਇਹ ਮੇਰਾ ਗਿਫਟ ਆ, ਮੇਰਾ ਗਿਫਟ ਕਿੱਧਰ ਲੈ ਚੱਲੇ ਓ ਗਾਇਸ? ਵੀਰੇ, ਮੇਰਾ ਗਿਫਟ ਦੇ ਦਿਓ। ਤੇ ਆਪਾਂ ਹੁਣ ਬੇਬੇ ਨਾਲ ਫੋਟੋ ਕਰਾ ਲਈਏ ਹਨਾ। ਬੱਚਿਓ, ਮੇਰੀ ਬੇਬੇ ਨਾਲ ਫੋਟੋ ਕਰ ਦਿਓ। ਆਜੋ ਸਰਦਾਰ ਜੀ, ਅਸੀਂ ਬੇਬੇ ਨਾਲ ਬਹਿ ਕੇ ਫੋਟੋ ਕਰਾ ਲਈਏ।
ਮੋਸੇ ਬਚੇ ਕੋਈ ਕਿ ਨਹੀਂ?
ਬੇਬੇ, ਤੂੰ ਮੈਨੂੰ ਵਧਾਈ ਨਹੀਂ ਦੇਣੀ ਮੇਰੇ ਵਿਆਹ ਦੀ?
ਤੈਨੂੰ ਵਧਾਈਆਂ ਤਾਂ ਦੇ ਦਿਆਂ।
ਹਾਂ।
ਤੈਨੂੰ ਸਭ ਸਭ ਕੁਝ ਦੇ ਦਿਆਂ।
ਹਾਂ।
ਤੂੰ ਮੇਰੇ ਕੋਲੇ ਵੀ ਪੈਣੀ ਆ।
ਅੱਜ ਤਾਂ ਫਿਰ ਬੇਬੇ ਮੈਂ ਬਿਜ਼ੀ ਸੀ, ਤਾਂ ਨਹੀਂ ਨਾ ਬੈਠੀ।
ਨਹੀਂ ਤੇ ਤੂੰ ਅੱਜ ਮੇਰੇ ਕੋਲੇ ਨਹੀਂ ਪੈਣਾ?
ਅੱਜ ਮੈਂ ਫਿਰ ਕੇ ਬਿਜ਼ੀ ਆ ਨਾ, ਅੱਜ ਮੈਂ ਆਪਦੇ ਵਿਆਹ ਦੀਆਂ ਤਿਆਰੀਆਂ ਕਰਦੀ ਪਈ ਆ।
ਚੰਗਾ ਕਰੀ ਜਾ।
ਮੈਂ ਤਿਆਰ ਤੁਰ ਹੋ ਕੇ ਫਿਰ ਸਹੁਰੇ ਜਾਊਂਗੀ ਨਾ।
ਉਹਦੇ
ਇਹਦਾ ਪਤਾ ਨਹੀਂ ਲੱਗਦਾ ਹੈਗਾ, ਭਜਾ ਨਹੀਂ ਜਾਦੀ।
ਗਾਇਸ, ਆਪਣੇ ਮੈਮ ਹੁਣ ਇੱਧਰ ਦੀ ਆਉਣਗੇ, ਦੇਖਿਓ। ਉੱਪਰੋਂ ਦੀ ਗਏ ਸੀ ਪਰ ਆਉਣਗੇ ਇੱਧਰ ਦੀ। ਉਹ ਆ ਗਏ, ਆ ਵੇਖੋ ਗਾਇਸ।
ਮਾੜੀ ਜਿਹੀ ਰੇਸ ਦਿੱਤੇ ਵਾਲੀ ਭਾਈ ਦੀ
ਲੱਤਾਂ ਨਾ ਠੋਕੇ ਕਿਸੇ।
ਸੂਟ ਲੈ ਕੇ ਨਹੀਂ ਆਈ।
ਕਦੋਂ ਬਣਾਈ ਭਰਾਵਾ?
ਅਸੀਂ ਪਿੰਡ ਦੇ ਲੋਕਾਂ ਨੂੰ ਮਿਲੇ। ਉਹ ਹਰਵਿੰਦਰ ਵੇ, ਖੁਸ਼ੀ ਹਰਵਿੰਦਰ ਹੋਣੇ ਆ। ਨਹੀਂ, ਹਰਵਿੰਦਰ ਚਲਿਆ ਉਹ।
ਗਾਇਜ਼, ਇੱਧਰ ਵੀ ਕੰਮ ਕੁਮ ਨਿਬੜ ਗਿਆ ਸਾਰਾ ਤੇ ਇੱਥੇ ਰੋਟੀ ਪਾਣੀ ਅਸੀਂ ਕਰ ਲਿਆ, ਸਲੇਬਸ ਸਲੂਬਸ ਸਾਫ਼ ਕਰਤੀਆਂ, ਭਾਂਡੇ ਧੋਤੇ ਤੇ ਉਹ ਵੀਡੀਓ ਨਹੀਂ ਲੈ ਸਕੇ ਕਿਉਂਕਿ ਅਸੀਂ ਕਾਫੀ ਜਾਣੇ ਸੀਗੇ ਤੇ ਹੁਣ ਅਸੀਂ ਚੱਲੇ ਆ।
ਮੈਂ ਕਿਹਾ ਨਹੀਂ ਤਾਂ
ਦੇਖੋ, ਅੱਜ ਕੁੜੀ ਨੂੰ ਤੋਰਨ ਲਈ ਆਏ ਹੋਏ ਨੇ। ਆ ਆ ਹੈਗੇ ਨੇ ਕੁੜੀ ਵਾਲੇ ਤੇ ਆ ਮੁੰਡੇ ਵਾਲੇ ਖੜੇ ਆ, ਇਹ ਮੈਨੂੰ ਲੈਣ ਆਏ ਆ ਨਾਲ।
ਪਟਾਕੇ ਚਲਾਏ ਗਾਇਸ ਵਾਧੂ।
ਹਾਂ, ਇਹਨਾਂ ਨੇ ਪਟਾਕੇ ਤੱਕ ਕੇ ਮੁੰਡੇ ਵਾਲੇ ਸੀ ਨਾ। ਤੇ ਇੱਧਰ ਅਜੇ ਚੱਲ ਰਿਹਾ ਗੱਲਬਾਤ। ਤੁਰ ਪੋ ਹੁਣ, ਲੇਟ ਹੋ ਗਏ ਆਪਾਂ।
ਪਰ ਮੈਮ, ਇੱਕ ਕ- ਕੰਮ ਰਹਿ ਗਿਆ, ਆਪਾਂ ਗੱਡੀ ਨਹੀਂ ਸ਼ਿੰਗਾਰ ਕੇ ਲਿਆਏ।
ਆਹੋ, ਤੁਹਾਡੇ ਘਰੇ ਫੁੱਲ ਨਹੀਂ ਨਾ ਹੋਣੇ।
ਸਾਡੇ ਪੈਲਸ 'ਚ ਤਾਂ ਵਾਧੂ ਲੱਗੇ, ਪਰ ਉਹ ਮੁਰਝਾ ਜਾਣੇ ਸੀ।
ਆਵੇ ਮੈਨੂੰ ਤੋਰਨਾ ਹੈ।
ਚੱਲ ਬਹਿ ਗੱਡੀ 'ਚ ਜਾ।
ਵੇਲਾ ਮੈਨੂੰ ਰੱਖਦੇ ਨਹੀਂ ਬਹਿ
ਟਾਈਮ ਸਿਰ ਆਪਦੇ ਘਰੇ ਜਾ।
ਜਾ ਜਾ ਟਾਈਮ ਦਾ।
ਵੇਲਾ ਲੋਕਾਂ ਦੀਆਂ ਕੁੜੀਆਂ ਰੋਂਦੀਆਂ, ਮੈਂ ਹੱਸਦੀ ਹੱਸਦੀ ਜਾਂਦੀ। ਬਾਕੀ ਗਾਇਸ, ਰਾਤੀ ਅਸੀਂ ਵਲੋਗ ਨਹੀਂ ਬਣਾ ਸਕੇ, ਜਿਵੇਂ ਅਸੀਂ ਲੇਟ ਹੋ ਗਏ ਸੀ ਆਉਂਦੇ ਆਉਂਦੇ। ਤੇ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕੋਈ ਭੈਣ ਭਰਾ ਇਹ ਨਾ ਸਮਝੇ ਕਿ ਇਕੱਲੇ ਪੇਕੇ ਪਰਿਵਾਰ ਨਾਲ ਐਨੀਵਰਸਰੀ ਸੈਲੀਬ੍ਰੇਟ ਕੀਤੀ, ਕਿ ਸਹੁਰੇ ਪਰਿਵਾਰ ਦਾ ਕੋਈ ਨਹੀਂ ਸੀ ਹੈਗਾ, ਕਿਉਂਕਿ ਮੈਨੂੰ ਖੁਦ ਨੂੰ ਨਹੀਂ ਸੀ ਪਤਾ ਕਿ ਇੰਨਾ ਸੈਲੀਬ੍ਰੇਸ਼ਨ ਹੋ ਰਹੀ ਆ। ਹਮੇਸ਼ਾ ਦੀ ਤਰ੍ਹਾਂ ਜਿਵੇਂ ਹੁਣ ਬੱਚੇ ਜਦੋਂ ਦੇ ਵੱਡੇ ਹੋਏ ਨਾ, ਇੱਕ ਦੋ ਐਨੀਵਰਸਰੀਆਂ ਹੋਈਆਂ ਵੀ ਘਰੇ ਕੇਕ ਲੈ ਆਉਂਦੇ ਸੀ, ਕੇਕ ਕੱਟ ਲੈਂਦੇ ਸੀ ਆਪਾਂ।
ਪਹਿਲਾਂ ਹੀ ਸਕੂਟੀ ਲਿਆ ਕੇ ਨਾ ਤੇ ਉੱਥੇ ਮੰਮਾ ਦੇ ਘਰ 'ਚ ਖਿਲਾਰੀ ਹੋਈ ਸੀ। ਮੈਂ ਕਹਿ ਰਹੀ ਸੀ ਇੱਥੇ ਆਪਾਂ ਕੇਕ ਕੱਟਣਾ, ਇਹ ਵਾਰ-ਵਾਰ ਕਹਿ ਰਹੇ ਸੀ ਨਹੀਂ ਨਹੀਂ ਆਪਾਂ ਉੱਥੇ ਹੀ ਕੱਟਣਾ, ਮੰਮੀ ਨੇ ਪਾਰਟੀ ਰੱਖੀ ਆ। ਪਰ ਇਹਨਾਂ ਨੇ ਨਾ ਉਹ ਸਰਪਰਾਈਜ਼ ਉੱਥੇ ਖਿਲਾਰ ਕੇ ਆਏ ਸੀ ਨਾ, ਤਾਂ ਕਰਕੇ ਕਹਿ ਰਹੇ ਸੀ। ਬਾਕੀ ਵਾਹਿਗੁਰੂ ਸਾਥ ਦੇਵੇ, ਚੰਗਾ ਸਮਾਂ ਆਵੇ, ਅਗਲੀ ਐਨੀਵਰਸਰੀ ਆਪਾਂ ਸਹੁਰੇ ਤੇ ਪੇਕੇ ਪਰਿਵਾਰ ਸਾਰੇ ਇਕੱਠੇ। ਵੈਸੇ ਮੇਰਾ ਤਾਂ ਸੁਪਨਾ ਇਹ ਹੈ ਪੱਚੀ ਜਦੋਂ ਆਪਣੇ ਸਾਲ ਹੋ ਗਏ ਉਦੋਂ ਇੱਕ ਛੋਟੀ ਜਿਹੀ ਪਾਰਟੀ ਰੱਖਾਂਗੇ ਜਿਹਦੇ ਵਿੱਚ ਪੇਕੇ ਸਹੁਰੇ ਸਾਰੇ ਮੇਰੇ ਸ਼ਾਮਲ ਹੋਣਗੇ। ਬਾਕੀ ਮੈਂ ਸਾਰਿਆਂ ਦੀ ਬਰਾਬਰ ਰਿਸਪੈਕਟ ਕਰਦੀ ਹਾਂ। ਮੈਨੂੰ ਸਹੁਰਾ ਪਰਿਵਾਰ ਤੋਂ ਵੀ ਬਹੁਤ ਪਿਆਰ ਮਿਲਦਾ। ਮੇਰੀਆਂ ਭੂਆ ਸੱਸਾਂ, ਮੇਰੇ ਤਾਈਆਂ, ਸਾਰੇ ਮੇਰੀਆਂ ਦਰਾਣੀਆਂ, ਸਾਰੀਆਂ ਨੇ ਬਹੁਤ ਵਿਸ਼ਿਜ਼ ਦਿੱਤੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਹੀ ਤੁਸੀਂ ਪਿਆਰ ਦਿੱਤਾ, ਮੈਂ ਇੰਨਾ ਸੋਚਿਆ ਨਹੀਂ ਸੀਗਾ। ਬਾਕੀ ਉੱਨੀ ਸਾਲਾਂ ਦੇ ਸਫ਼ਰ ਵਿੱਚ ਸਭ ਤੋਂ ਮਹਿੰਗਾ, ਤੇ ਕਿਉਂਕਿ ਮੈਨੂੰ ਸਰਪਰਾਈਜ਼ ਬਹੁਤ ਪਸੰਦ ਆ ਤੇ ਮੇਰੇ ਹਸਬੈਂਡ ਬਹੁਤ ਸ਼ਾਏ ਆ ਤੇ ਉਹ ਕਦੇ ਵੀ ਉਹਨਾਂ ਨੇ ਮੈਨੂੰ ਕਦੇ ਸਰਪਰਾਈਜ਼ ਨਹੀਂ ਦਿੱਤਾ। ਮੈਂ ਇਹਨਾਂ ਨੂੰ ਬੜਾ ਕਹਿੰਦੀ ਨਹੀਂ ਕਿ ਮੈਨੂੰ ਕਦੇ ਨੇਲ ਪੇਂਟ ਹੀ ਲਿਆ ਦਿਓ, ਮਤਲਬ ਵੈਸੇ ਚੀਜ਼ ਬਾਜ਼ਾਰ 'ਚ ਮੈਂ ਗਈ ਆ, ਭਾਵੇਂ ਮੈਂ ਜਿੰਨਾ ਦਾ ਮਰਜ਼ੀ ਖਰਚਾ ਕਰ ਲਾਂ, ਪਰ ਇਹਨਾਂ ਨੇ ਕਦੇ ਮੈਨੂੰ ਸਰਪਰਾਈਜ਼ ਕੁਛ ਨਹੀਂ ਸੀ ਦਿੱਤਾ। ਪਰ ਮੈਂ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੋ ਗਈ ਸੀ ਤੇ ਬਹੁਤ ਬਹੁਤ ਜ਼ਿਆਦਾ ਵਧੀਆ ਮੇਰੀ ਜ਼ਿੰਦਗੀ ਦਾ ਸਰਪਰਾਈਜ਼। ਤੇ ਵਾਹਿਗੁਰੂ ਕਰੇ ਇਹਨਾਂ ਨੂੰ ਰੱਬ ਲੰਮੀਆਂ ਉਮਰਾਂ ਬਖਸ਼ੇ। ਬਾਕੀ ਮੇਰੀ ਤਬੀਅਤ ਖਰਾਬ ਆ ਥੋੜ੍ਹੀ ਜਿਹੀ, ਖਾਂਸੀ ਆ ਰਹੀ ਸੀ ਤੇ ਫਿਰ ਵੀ ਮੈਂ ਕਿਹਾ ਚਲੋ ਵਲੋਗ the and ਕਰਦੇ ਆ। ਰਾਤੀ ਆਪਾਂ ਵਲੋਗ the and ਨਹੀਂ ਕਰ ਸਕੇ, ਕੋਈ ਵਿਊਜ਼ ਨਹੀਂ ਦੇ ਸਕੇ। ਤੇ ਮਿਲਦੇ ਹਾਂ ਹੁਣ ਨੈਕਸਟ ਵਲੋਗ 'ਚ। ਅੱਜ ਦਾ ਵਲੋਗ ਕਿਵੇਂ ਦਾ ਲੱਗਾ ਪਲੀਜ਼ ਲਾਈਕ ਕਮੈਂਟ ਸ਼ੇਅਰ ਕਰ ਦੇਣਾ, ਔਰ ਜਿਹਨੇ ਜਿਹੜੇ ਭੈਣ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਦਿਓ। ਸੋ ਅੱਜ ਤਬੀਅਤ ਖਰਾਬ ਹੋਣ ਕਰਕੇ ਥੋੜ੍ਹਾ ਜਿਹਾ ਮੈਂ ਸਹੀ ਤਰੀਕੇ ਨਾਲ ਨਹੀਂ ਬੋਲ ਪਾਉਂਦੀ। ਬਾਕੀ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਬਣੇ ਰਹੋ ਇਸੇ ਤਰ੍ਹਾਂ ਹੀ। ਕੱਲ੍ਹ ਨੂੰ ਮਿਲਦੇ ਇੱਕ ਨਵੇਂ ਵਲੋਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।